ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਪੂਰੇ ਦੇਸ਼ ਦੇ ਵਿੱਚ ਅਲਰਟ ਕੀਤਾ ਗਿਆ ਹੈ, ਤਾਂ ਅਜਿਹੇ ਦੇ ਵਿੱਚ ਇੱਕ ਅਜਿਹਾ ਪਰਿਵਾਰ ਸਾਹਮਣੇ ਆਇਆ ਆ, ਜਿਨ੍ਹਾਂ ਦੇ ਵੱਲੋਂ ਮੀਡੀਆ ਦੇ ਨਾਲ ਪੂਰੀ ਗੱਲਬਾਤ ਦੱਸੀ ਗਈ ਕਿ ਕਿਵੇਂ ਇਹ ਪੂਰਾ ਖੌਫਨਾਕ ਮੰਜ਼ਰ ਉੱਥੇ ਇੱਕ ਇੱਕ ਪਲ ਜਿਹੜਾ ਆ ਉਹ ਕਾਲ ਦਾ ਰੂਪ ਬਣਦਾ ਗਿਆ। ਜਿਹੜੇ ਸੈਲਾਨੀ ਜੰਮੂ ਕਸ਼ਮੀਰ ਦੀਆਂ ਵਾਦੀਆਂ ਦੇ ਵਿੱਚ ਸੁੱਖ ਦਾ ਸਾਹ ਲੈਣ ਆਏ ਸੀ, ਅੱਤਵਾਦੀਆਂ ਨੇ ਨਾਮ ਪੁੱਛ-ਪੁੱਛ ਕੇ ਗੋਲੀਆਂ ਮਾਰੀਆਂ। ਅਜਿਹੇ ਦੇ ਵਿੱਚ ਇੱਕ ਪਰਿਵਾਰ ਦੀ 26 ਸਾਲਾਂ ਦੀ ਕੁੜੀ ਮੀਡੀਆ ਦੇ ਸਾਹਮਣੇ ਆਈ ਹੈ ਤੇ ਉਸਨੇ ਰੋ-ਰੋ ਕੇ ਆਪਣੇ ਪਿਤਾ ਦੇ ਨਾਲ ਹੋਈ ਮਾੜੀ ਘਟਨਾ ਬਾਬਤ ਸਾਰੀ ਜਾਣਕਾਰੀ ਦੱਸੀ ਕਿ ਕਿਵੇਂ ਉਸ ਦੀਆਂ ਅੱਖਾਂ ਦੇ ਸਾਹਮਣੇ ਉਸਦੇ ਪਿਤਾ ਨੂੰ ਤਿੰਨ ਵਾਰ ਗੋਲੀ ਮਾਰੀ ਗਈ। ਜ਼ਿਕਰ ਖਾਸ ਹੈ ਕਿ ਭਾਵੇਂ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉੱਥੇ ਪਹੁੰਚੇ ਹੋਏ ਆ ਅਤੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਪਏ ਹੈ, ਪਰ ਦੂਸਰੇ ਪਾਸੇ 26 ਸਾਲਾਂ ਆਸਵਰੀ ਜਗਦਾਲੇ ਅਤੇ ਉਸਦੇ ਪਰਿਵਾਰ ਦੇ ਚਾਰ ਹੋਰ ਮੈਂਬਰ ਇੱਕ ਤੰਬੂ ਦੇ ਅੰਦਰ ਇਕੱਲੇ ਹੋ ਕੇ ਆਪਣੀਆਂ ਜਾਨਾਂ ਲਈ ਪ੍ਰਾਰਥਨਾ ਕਰਦੇ ਪਏ ਸੀ। ਉਹਨਾਂ ਦੱਸਿਆ ਕਿ ਉਹਨਾਂ ਨੂੰ ਅਹਿਸਾਸ ਹੀ ਨਹੀਂ ਸੀ ਕਿ ਅਗਲੇ ਕੁਝ ਪਲਾਂ ਦੇ ਵਿੱਚ ਕੀ ਹੋਣ ਜਾ ਰਿਹਾ ਆ। ਜ਼ਿਕਰ ਖਾਸ ਹੈ ਕਿ ਇੱਥੇ ਗੱਲਬਾਤ ਕਰਦਿਆਂ 26 ਸਾਲਾਂ ਦੀ ਆਸਵਰੀ ਨੇ ਦੱਸਿਆ ਹੈ ਕਿ ਉਹਨਾਂ ਨੇ ਮੇਰੇ ਪਿਤਾ ਸੰਤੋਸ਼ ਜਗਦਾਲੇ ਨੂੰ ਤੰਬੂ ਤੋਂ ਬਾਹਰ ਆਉਣ ਲਈ ਕਿਹਾ ਅਤੇ ਇੱਕ ਇਸਲਾਮੀ ਆਇਤ ਦਾ ਪਾਠ ਕਰਨ ਲਈ ਕਿਹਾ। ਜਦੋਂ ਉਹ ਨਹੀਂ ਕਰ ਸਕੇ ਤਾਂ ਉਹਨਾਂ ਨੇ ਉਹਨਾਂ ਨੂੰ ਤਿੰਨ ਵਾਰ ਗੋਲੀ ਮਾਰ ਦਿੱਤੀ, ਇੱਕ ਵਾਰ ਸਿਰ ਤੇ, ਇੱਕ ਵਾਰ ਕੰਨ ਦੇ ਪਿੱਛੇ, ਇੱਕ ਪਿੱਠ ਤੇ। ਪੂਨੇ ਦੀ ਆਸਵਰੀ ਨੇ ਪਹਿਲਗਾਮ ਦੇ ਵਿੱਚ ਹੋਈ ਦਹਿਸ਼ਤ ਦਾ ਸਾਹਮਣਾ ਕਰਨ ਤੋਂ ਕੁਝ ਘੰਟਿਆਂ ਬਾਅਦ ਇਹ ਘਟਨਾ ਸਾਂਝੀ ਕੀਤੀ। ਜਿਵੇਂ ਕਿ ਸਭ ਕੁਝ ਅਜੇ ਵੀ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਚੱਲਦਾ ਪਿਆ ਹੈ, ਹਰ ਕੋਈ ਖੌਫਜ਼ਦਾ ਹੋਇਆ ਪਿਆ ਆ। ਜ਼ਿਕਰੇ ਖਾਸ ਹੈ ਕਿ ਆਸਵਰੀ ਅਤੇ ਉਸਦੇ ਪਰਿਵਾਰਕ ਮੈਂਬਰ ਕਸ਼ਮੀਰ ਦੇ ਵਿੱਚ ਛੁੱਟੀਆਂ ਮਨਾਉਣ ਦੇ ਲਈ ਗਏ ਹੋਏ ਸਨ। ਮੰਗਲਵਾਰ ਨੂੰ ਜਦੋਂ ਉਹ ਮਿਨੀ ਸਵਿਟਜ਼ਰਲੈਂਡ ਵੱਲੋਂ ਮਸ਼ਹੂਰ ਬੈਸਰਨ ਘਾਟੀ ਦਾ ਦੌਰਾ ਕਰਨ ਲਈ ਗਏ ਹੋਏ ਸਨ ਤਾਂ ਅਚਾਨਕ ਸਥਾਨਕ ਪੁਲਿਸ ਦੇ ਪਹਿਰਾਵੇ ਦੇ ਵਿੱਚ ਅੱਤਵਾਦੀ ਦੁਪਹਿਰ 3 ਵਜੇ ਦੇ ਕਰੀਬ ਅਚਾਨਕ ਬਾਹਰ ਤੋਂ ਆਏ ਸੈਲਾਨੀਆਂ ਤੇ ਗੋਲੀਆਂ ਦੀ ਬਾਛੜ ਕਰਨ ਲੱਗ ਜਾਂਦੇ ਹੈ। ਆਸਵਰੀ ਨੇ ਘਟਨਾ ਬਾਰੇ ਵਿਸਥਾਰ ਨਾਲ ਦੱਸਦੇ ਹੋਏ ਕਿਹਾ, ਅਸੀਂ ਪੰਜ ਜਾਣੇ ਸੀ, ਜਿਸ ਵਿੱਚ ਮੇਰੇ ਪਿਤਾ, ਮਾਤਾ ਵੀ ਸ਼ਾਮਲ ਸਨ। ਜਦੋਂ ਗੋਲੀਬਾਰੀ ਸ਼ੁਰੂ ਹੋਈ, ਅਸੀਂ ਮਿੰਨੀ ਸਵਿਟਜ਼ਰਲੈਂਡ ਨਾਮਕ ਜਗ੍ਹਾ ਤੇ ਸੀ। ਅਸੀਂ ਤੁਰੰਤ ਲੁਕਣ ਲਈ ਤੰਬੂ ਵਿੱਚ ਭੱਜੇ। ਸਾਡੇ ਨਾਲ 6 ਤੋਂ 7 ਸੈਲਾਨੀ ਵੀ ਸਨ। ਸ਼ੁਰੂ ਵਿੱਚ ਅਸੀਂ ਸੋਚਿਆ ਇਹ ਅੱਤਵਾਦੀ ਅਤੇ ਸੁਰੱਖਿਆ ਬਲਾਂ ਵਿਚਕਾਰ ਗੋਲੀਬਾਰੀ ਹੈ, ਇਸ ਲਈ ਸਾਰੇ ਜ਼ਮੀਨ ਤੇ ਲੇਟੇ ਸੀ, ਪਰ ਜਲਦੀ ਹੀ ਅੱਤਵਾਦੀ ਸਾਡੇ ਤੰਬੂ ਕੋਲ ਪਹੁੰਚਦੇ ਨੇ। ਉਹਨਾਂ ਨੇ ਕਿਹਾ, ਚੌਧਰੀ ਤੂੰ ਬਾਹਰ ਆ ਜਾ, ਅਤੇ ਫਿਰ ਉਹਨਾਂ ਨੇ ਸਾਡੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਮਰਥਕ ਕਰਨ ਦਾ ਇਲਜ਼ਾਮ ਲਗਾਇਆ ਅਤੇ ਦਾਅਵਾ ਕੀਤਾ ਕਿ ਉਹ ਨਿਰਦੋਸ਼ਾਂ ਨੂੰ ਨਹੀਂ ਮਾਰਦੇ। ਫਿਰ ਵੀ ਉਹਨਾਂ ਨੇ ਮੇਰੇ ਪਿਤਾ ਨੂੰ ਇਸਲਾਮੀ ਆਇਤ ਇੱਕ ਕਲਮ ਪੜ੍ਹਨ ਲਈ ਕਿਹਾ। ਜਦੋਂ ਉਹ ਅਸਫਲ ਰਹੇ ਤਾਂ ਉਹਨਾਂ ਨੇ ਉਸ ਨੂੰ ਤਿੰਨ ਵਾਰ ਗੋਲੀ ਮਾਰੀ। ਉਸ ਦੇ ਪਿਤਾ ਜ਼ਮੀਨ ਤੇ ਡਿੱਗਣ ਤੋਂ ਬਾਅਦ ਬੰਦੂਕਧਾਰੀ ਫਿਰ ਉਸ ਦੇ ਚਾਚੇ ਵੱਲ ਮੁੜੇ ਅਤੇ ਜੋ ਉਸ ਦੇ ਕੋਲ ਸਨ, ਉਸ ਦੀ ਪਿੱਠ ਤੇ ਕਈ ਗੋਲੀਆਂ ਮਾਰੀਆਂ। ਉਸਨੇ ਦੱਸਿਆ ਕਿ ਉਹਨਾਂ ਨੇ ਮੇਰੇ ਚਾਚੇ ਤੇ 4 ਤੋਂ 5 ਗੋਲੀਆਂ ਚਲਾਈਆਂ। ਫਿਰ ਉਹਨਾਂ ਨੇ ਆਪਣੀਆਂ ਬੰਦੂਕਾਂ ਨੇੜੇ ਦੇ ਦੋ ਹੋਰ ਬੰਦਿਆਂ ਵੱਲ ਮੋੜੀਆਂ। ਮਦਦ ਕਰਨ ਵਾਲਾ ਕੋਈ ਨਹੀਂ ਸੀ। ਘਟਨਾ ਤੋਂ ਲਗਭਗ 20 ਮਿੰਟ ਬਾਅਦ ਫੋਰਸ ਪਹੁੰਚਦੀ ਹੈ। ਪੂਰੇ ਦੇਸ਼ ਦੇ ਵਿੱਚ ਇੱਥੇ ਅਲਰਟ ਕੀਤਾ ਹੋਇਆ ਹੈ। ਅਜਿਹੇ ਦੇ ਵਿੱਚ ਇਸ ਪੀੜਤ ਪਰਿਵਾਰ ਦੇ ਵੱਲੋਂ ਇਸ ਘਟਨਾ ਤੋਂ ਬਾਅਦ ਹਰ ਪਾਸੇ ਲੋਕ ਡਰ ਸਹਿਮ ਦੇ ਮਾਹੌਲ ਦੇ ਵਿੱਚ ਹੈ।